ਘਰੇ ਗਏ, ਜੂਸ ਕੱਢਿਆ, ਜੂਸ ਦੇ ਵਿੱਚੋਂ ਚੂਹੇ ਦਾ ਗੰਦ ਨਿਕਲਿਆ, ਚੂਹੇ ਦੀ ਪੋਟੀ ਨਿਕਲੀ। ਠੀਕ ਆ, ਅਸੀਂ ਇਹਦੇ ਕੋਲ ਲੈ ਕੇ ਆਏ, ਕਹਿੰਦਾ ਨਹੀਂ ਜੀ, ਪੱਤੇ ਡਿੱਗੇ ਆ ਕੇਲੇ ਦੇ। ਕੱਢ ਕੇ ਦਿਖਾਤਾ ਸਾਹਮਣੇ, ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਲਈਓ, ਫੇਰ ਵੀ ਬੰਦਾ ਮੰਨਦਾ ਨਹੀਂ ਪਿਆ, ਬਾਜ਼ਾਰ 'ਚ ਬੈਠਾ।
ਤੇ ਕੀ ਸੀਗਾ ਇਹ?
ਹੈਂ?
ਕੀ ਸੀਗਾ ਉਦਾਂ?
ਯਾਰ, ਕੇਲੇ ਡਿੱਗਦੇ ਆ, ਮੈਂ ਪਹਿਲਾਂ ਵੀ
ਉਹ ਕਹਿੰਦੇ ਸੀਗੇ ਮੀਂਗਣ ਸੀ ਚੂਹੇ ਦੀ।
ਯਾਰ, ਤੂੰ ਦੇਖ ਲਿਆ।
ਮੈਂ ਤਾਂ ਦੇਖ ਲਿਆ ਵੀਡੀਓ।
ਗੁਰਾਇਆ ਦੀ ਇੱਕ ਫਰੂਟ ਵਾਲੀ ਦੁਕਾਨ ਤੇ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਇੱਕ ਗ੍ਰਾਹਕ ਦੁਕਾਨਦਾਰ ਪਾਸੋਂ ਮਿਕਸ ਜੂਸ ਲੈ ਕੇ ਗਿਆ। ਜਦੋਂ ਉਹ ਘਰ ਪਹੁੰਚਿਆ ਤਾਂ ਜੂਸ ਦੇ ਵਿੱਚ ਚੂਹੇ ਦੀਆਂ ਮੀਂਗਣਾਂ ਨਿਕਲਣ ਦੇ ਗ੍ਰਾਹਕ ਵੱਲੋਂ ਦੋਸ਼ ਲਗਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆ ਦੇ ਪੀਂਘਾਂ ਵਾਲੇ ਚੌਕ ਦੇ ਰਹਿਣ ਵਾਲੇ ਪ੍ਰਿੰਸ ਨੇ ਦੱਸਿਆ ਕਿ ਉਹ ਰੁੜਕਾ ਰੋਡ ਤੋਂ ਇੱਕ ਫਰੂਟ ਵਾਲੀ ਦੁਕਾਨ ਤੋਂ ਫਰੈਸ਼ ਜੂਸ ਕਢਵਾ ਕੇ ਬੱਚੇ ਲਈ ਲੈ ਕੇ ਗਿਆ ਸੀ। ਜਦੋਂ ਉਹ ਘਰ ਜਾ ਕੇ ਜੂਸ ਪੀਣ ਲਈ ਲਿਫਾਫਾ ਖੋਲ੍ਹਣ ਲੱਗਾ ਤਾਂ ਦੇਖਿਆ ਉਸ ਵਿੱਚ ਚੂਹੇ ਦੀਆਂ ਮੀਂਗਣਾਂ ਸਨ। ਜਦੋਂ ਉਹ ਵਾਪਸ ਦੁਕਾਨਦਾਰ ਕੋਲ ਆਇਆ ਤਾਂ ਦੁਕਾਨਦਾਰ ਨੂੰ ਦੱਸਿਆ ਤਾਂ ਉਹ ਮੰਨਣ ਨੂੰ ਤਿਆਰ ਨਹੀਂ ਸੀ, ਜਦਕਿ ਵੀਡੀਓ ਵਿੱਚ ਅਤੇ ਉਸ ਦੀ ਛਾਨਣੀ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਚੂਹੇ ਦੀਆਂ ਮੀਂਗਣਾਂ ਹਨ। ਉਸਨੇ ਦੋਸ਼ ਲਗਾਇਆ ਕਿ ਪਹਿਲਾਂ ਵੀ ਇਸ ਦੁਕਾਨਦਾਰ ਉਸ ਨੂੰ ਮਾੜਾ ਸਮਾਨ ਦੇ ਚੁੱਕਾ ਹੈ। ਉਸਨੇ ਸੰਬੰਧਿਤ ਵਿਭਾਗ ਤੋਂ ਜਾਂਚ ਦੀ ਮੰਗ ਕੀਤੀ ਹੈ ਤਾਂ ਕਿ ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ। ਜਦੋਂ ਇਸ ਸੰਬੰਧੀ ਦੁਕਾਨਦਾਰ ਨਾਲ ਗੱਲ ਕੀਤੀ, ਉਸਨੇ ਕਿਹਾ ਕਿ ਇਹ ਕੇਲੇ ਦਾ ਪੱਤਾ ਹੈ, ਅਜਿਹੀ ਕੋਈ ਗੱਲਬਾਤ ਨਹੀਂ ਹੈ।
ਕੀ ਨਾਮ ਆ ਭਾਜੀ?
ਭਾਈ, ਮੇਰਾ ਨਾਮ ਪ੍ਰਿੰਸ ਆ, ਮੈਂ ਵੀ ਪੀਂਘਾਂ ਵਾਲੇ ਚੌਂਕ ਤੋਂ ਹੀ ਆ। ਇਹਨਾਂ ਤੋਂ ਮੈਂ ਜੂਸ ਲੈ ਗਿਆ, ਠੀਕ ਆ। ਇਹਨਾਂ ਨੂੰ ਕਿਹਾ ਵੀ ਬੱਚੇ ਨੇ ਪੀਣਾ ਆ, ਵਿੱਚ ਦੇਖ ਲਓ ਮੱਖੀ ਲੱਗਦੀ ਆ। ਨਹੀਂ, ਕਹਿੰਦੇ ਸਾਡੀ ਚੀਜ਼ ਫਰੈਸ਼ ਹੁੰਦੀ ਆ, ਮਾੜੀ ਹੁੰਦੀ ਨਹੀਂ। ਘਰੇ ਗਏ, ਜੂਸ ਕੱਢਿਆ, ਜੂਸ ਦੇ ਵਿੱਚੋਂ ਚੂਹੇ ਦਾ ਗੰਦ ਨਿਕਲਿਆ, ਚੂਹੇ ਦੀ ਪੋਟੀ ਨਿਕਲੀ। ਠੀਕ ਆ, ਅਸੀਂ ਇਹਦੇ ਕੋਲ ਲੈ ਕੇ ਆਏ, ਕਹਿੰਦਾ ਨਹੀਂ ਜੀ, ਪੱਤੇ ਡਿੱਗੇ ਆ ਕੇਲੇ ਦੇ। ਕੱਢ ਕੇ ਦਿਖਾਤਾ ਸਾਹਮਣੇ, ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਲਈਓ, ਫੇਰ ਵੀ ਬੰਦਾ ਮੰਨਦਾ ਨਹੀਂ ਪਿਆ, ਬਾਜ਼ਾਰ 'ਚ ਬੈਠਾ, ਐਡੀ ਇਹਨੇ ਦੁਕਾਨ ਪਾਈ ਆ, ਇਹ ਗੰਦ ਸਾਨੂੰ ਖਿਲਾਉਂਦਾ ਆ, ਜ਼ਹਿਰ ਖਿਲਾਉਂਦਾ, ਦੇਖ ਲਓ।
ਦੁਕਾਨ ਦਾ ਕੀ ਨਾਮ ਆ?
ਆਹ ਦੇਖ ਲਓ, ਰੇਸ਼ੀ ਜੂਸ ਐਂਡ ਸ਼ੇਕ ਬਾਰ। ਬਹੁਤ ਵਾਰੀ ਅੱਗੇ ਵੀ ਸਮਝਾਇਆ, ਬੰਦੇ ਮੰਨੇ ਨਹੀਂ। ਅੱਗੇ ਇਹਨਾਂ ਦਾ ਫਰੂਟ ਲੈ ਕੇ ਫਰੂਟ ਗਲਿਓਂ ਨਿਕਲੇ, ਉਸ ਵੇਲੇ ਵੀ ਅਸੀਂ ਮੋੜਨ ਆਏ। ਫੋਟੋਆਂ ਹਜੇ ਵੀ ਮੇਰੇ ਫੋਨ 'ਚ ਹੀ ਹੋਣੀਆਂ ਆ, WhatsApp ਕੀਤੇ ਸੀ।
ਕਿਹੜੇ ਸ਼ਹਿਰ 'ਚ ਦੁਕਾਨ?
ਗੁਰਾਇਆ 'ਚ ਭਾਈ, ਫਾਟਕ ਟੱਪ ਕੇ ਆ ਰੁੜਕਾ ਰੋਡ ਤੇ, ਦੇਖ ਲਈਓ ਥੋੜ੍ਹਾ ਜਿਹਾ।
ਹਾਂਜੀ ਅੰਕਲ ਜੀ, ਦੱਸੋ ਜੀ, ਕਹਿੰਦੇ ਜੂਸ ਦੇ ਵਿੱਚ ਗੰਦ ਆਇਆ।
ਯਾਰ, ਤੁਸੀਂ ਦੇਖ ਹੀ ਲਿਆ ਹੁਣ ਤੂੰ ਉਹੀ ਗੱਲ ਸ਼ਹਿਰ ਤਾਂ ਰਿਹਾ। ਗੱਲ ਇੱਕ ਮਿੰਟ।
ਤੁਸੀਂ ਦੱਸੋ ਨਾ।
ਇੱਕ ਮਿੰਟ, ਗੱਲ ਸੁਣ ਲੈ।
ਮੈਨੂੰ ਉਹਨਾਂ ਨੇ ਕਿਹਾ ਤੁਸੀਂ ਦੱਸੋ ਕੀ ਆਇਆ।
ਕੀ ਕਿਹਾ? ਮੈਂ ਤਾਂ ਕਿਹਾ, ਉਹ ਕਹਿੰਦੇ, ਮੈਂ ਕਿਹਾ ਪੱਤਾ ਵੀ ਪੈ ਗਿਆ ਹੁਣ ਵਿੱਚ ਕੋਈ ਤੁਸੀਂ ਹੋਰ ਤਾਂ, ਉਹ ਕਹਿੰਦਾ ਮੱਖੀ, ਮੱਖੀ ਤਾਂ ਹੈ ਨਹੀਂ, ਬਿਲਕੁਲ ਹੈ ਨਹੀਂ। ਦਾਲ ਤਾਂ ਤੁਸੀਂ ਵੀ ਦੇਖ ਲਿਆ।
ਤੇ ਕੀ ਸੀਗਾ ਇਹ?
ਮੰਨਦਾ ਮੈਂ ਤਾਂ, ਹੈਂ?
ਕੀ ਸੀਗਾ ਉਦਾਂ?
ਉਹ ਯਾਰ, ਕੇਲੇ ਡਿੱਗਦੇ ਆ, ਮੈਂ ਪਹਿਲਾਂ ਵੀ
ਉਹ ਕਹਿੰਦੇ ਸੀਗੇ ਮੀਂਗਣ ਸੀ ਚੂਹੇ ਦੀ।
ਯਾਰ, ਤੂੰ ਦੇਖ ਲਿਆ।
ਮੈਂ ਤਾਂ ਦੇਖ ਲਿਆ ਵੀਡੀਓ।
ਆਹ ਦੇਖ ਲਿਆ, ਆਹ ਦੇਖ ਲੈ, ਆਹ ਦੇਖ ਲੈ। ਆਹ ਕੇਲੇ ਟੰਗੇ ਸੀ ਗੁੱਛੇ ਉੱਪਰ, ਆਹ ਪੈ ਗਿਆ ਹੁਣ। ਮੈਂ ਤਾਂ ਆਹ ਗੱਲ ਕਰਦਾ, ਆਹ ਦੇਖ ਲੈ, ਮੈਂ ਕੋਈ ਗਲਤ
ਪਰ ਉਹ ਕਹਿੰਦੇ ਇਹ ਚੀਜ਼ ਨਹੀਂ ਸੀ ਉਹ।
ਉਹ ਯਾਰ, ਮੈਂ ਆਹ ਦੇਖ ਲਾ, ਉਹ ਕਹਿੰਦਾ ਆਹ ਚੀਜ਼ ਆ। ਮੈਂ ਕੋਈ ਝੂਠ ਮਾਰਦਾ ਯਾਰ, ਕੋਈ ਦੱਸ ਕਿਹੜੀ ਗੱਲ ਹੈ ਕੋਈ ਗੱਲ।